ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੂਪੈ ਸੁਆਮੀ, ਮਾਨਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗੁਸਾਈਆਂ ਮੇਰਾ, ਮਾਥੈ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਿੱਘੀ ਗੋਦ ਦਾ ਆਨੰਦ ਪ੍ਰਾਪਤ ਕਰਦੇ ਹੋ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਬੜੇ ਵੱਡੇ ਭਾਗ ਹੁੰਦੇ ਨੇ ਜਿਹੜੇ ਗੁਰਮੁਖ ਪਿਆਰੇ ਸੰਗਤ ਦੇ ਵਿੱਚ ਆ ਕੇ ਨਾਮ ਜਪਦੇ ਨੇ ਤੇ ਗੁਰਬਾਣੀ ਗੁਰੂ ਨੂੰ ਸੁਣਦੇ ਨੇ ਤੇ ਪੜ੍ਹਦੇ ਨੇ। ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ। ਆਓ ਆਪਾਂ ਹੁਣ ਥੋੜ੍ਹਾ ਜਿਹਾ ਪਹਿਲਾਂ ਆਪਣੀਆਂ ਸੁਰਤੀਆਂ ਨੂੰ ਇਕਾਗਰ ਕਰੀਏ। ਮਹਾਰਾਜ ਸਮਝਾਉਂਦੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਹੁਣ ਜਿਹੜੀ ਇਹ ਮਨ ਨੂੰ ਚਿੰਤਾ ਲੱਗੀ ਹੋਈ ਹੈ, ਜਿਹੜੀ ਇਹ ਮਨ ਨੂੰ ਮੈਲ ਲੱਗੀ ਹੋਈ ਹੈ, ਇਹ ਸਿਮਰਨ ਦੇ ਨਾਲ ਉਤਰਨੀ ਹੈ। ਜੇ ਆਪਾਂ ਸਿਮਰਨ ਨਹੀਂ ਕਰਦੇ, ਫਿਰ ਇਹ ਮਨ ਦੀ ਜਿਹੜੀ ਮੈਲ ਲੱਗੀ ਹੋਈ ਮਨ ਨੂੰ, ਇਹ ਉਤਰਨੀ ਨਹੀਂ। ਇਸੇ ਕਰਕੇ ਪਿਆਰਿਓ, ਸਿਮਰਨ ਬਹੁਤ ਜ਼ਰੂਰੀ ਹੈ। ਤੇ ਸਿਮਰਨ ਜਾਂ ਤਾਂ ਪਿਛਲੇ ਜਨਮਾਂ ਦੀ ਕਮਾਈ ਹੋਵੇ, ਕੋਈ ਪੂਰਬਲੇ ਜਨਮ ਜਿਹੜੇ ਨੇ ਉਹ ਪ੍ਰਗਟ ਹੋ ਕੇ ਅੱਗੇ ਆਉਣ ਤਾਂ ਸਿਮਰਨ ਦੇ ਨਾਲ ਜੁੜਦਾ ਹੈ, ਤੇ ਜਾਂ ਗੁਰਮੁਖ ਪਿਆਰਿਓ ਸਤ ਸੰਗਤ ਦੇ ਵਿੱਚ ਆਣ ਕੇ ਸਾਨੂੰ ਸਿਮਰਨ ਦੀ ਦਾਤ ਮਿਲਦੀ ਹੈ, ਜਾਂ ਕੋਈ ਸਾਨੂੰ ਪੂਰਨ ਸੰਤ ਸਾਧੂ ਗੁਰਮੁਖ ਦਾ ਸੰਗ ਹੋ ਜਾਏ ਤਾਂ ਸਿਮਰਨ ਦੇ ਨਾਲ ਜੀਵ ਜੁੜਦਾ ਹੈ। ਅਦਰਵਾਈਜ਼ ਆਪਾਂ ਦੇਖਦੇ ਹਾਂ ਵੀ ਜਿਹੜਾ ਸਿਮਰਨ ਹੈ, ਬਹੁਤ ਸਾਰੇ ਜੀਵ ਨੇ ਜਿਹੜੇ ਸਿਮਰਨ ਤੋਂ ਬਹੁਤ ਦੂਰ ਨੇ, ਨਹੀਂ ਕਰਦੇ। ਇਸੇ ਕਰਕੇ ਸਾਰੇ ਗੁਰਮੁਖ ਪਿਆਰੇ ਨੇਤਰ ਬੰਦ ਕਰਨੇ ਆ, ਕਿਉਂਕਿ ਇੱਕ ਪਾਸੇ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ, ਦਵਾਈ ਵੀ ਖਾਂਦੇ ਹਾਂ, ਤੇ ਡਾਕਟਰ ਨੇ ਨਾਲ ਪਰਹੇਜ਼ ਦੱਸੇ ਹੈ, ਤੇ ਜੇ ਅਸੀਂ ਉਹ ਪਰਹੇਜ਼ ਰੱਖਦੇ ਨਹੀਂ ਤੇ ਸਾਨੂੰ ਫਿਰ ਆਰਾਮ ਕਿੱਦਾਂ ਆਊਗਾ? ਮੰਨ ਲਓ ਸਾਨੂੰ ਨਜ਼ਲਾ ਹੋ ਗਿਆ, ਡਾਕਟਰ ਨੇ ਦਵਾਈ ਦੇ ਦਿੱਤੀ, ਨਾਲ ਪਰਹੇਜ਼ ਦੱਸ ਦਿੱਤੇ, ਅਸੀਂ ਉਹ ਪਰਹੇਜ਼ ਨਹੀਂ ਰੱਖੇ, ਦਵਾਈ ਖਾ ਲਈ, ਆਰਾਮ ਨਹੀਂ ਆਉਣਾ। ਜੇ ਹੁਣ ਅਸੀਂ ਸਿਮਰਨ ਵੀ ਕਰੀ ਗਏ ਤੇ ਨਾਲ ਅਸੀਂ ਪਰਹੇਜ਼ ਨਹੀਂ ਰੱਖੇ, ਨਾਲ ਅਸੀਂ ਗੁਰੂ ਦੀ ਮੱਤ ਨੂੰ ਦੇ ਨਾਲ ਆਪਾਂ ਨਾ ਚੱਲੇ, ਤੇ ਫਿਰ ਸਾਨੂੰ ਇਹ ਆਰਾਮ ਨਹੀਂ ਆਉਣਾ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ ਗੁਰਬਾਣੀ ਗੁਰੂ ਵਿੱਚ, ਸਿਮਰਨ ਜਿਹੜਾ ਹੈ ਉਹ ਸਾਡਾ ਮਿਲਾਪ ਮਾਲਕ ਦੇ ਨਾਲ ਕਰਵਾ ਦਿੰਦਾ ਹੈ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਤੁਸੀਂ ਆਪਣੇ ਮਨ ਨੂੰ ਇਕਾਗਰ ਕਰੋ, ਤੇ ਇਕਾਗਰ ਹੋਇਆ ਮਨ ਇੱਕ ਜਿਸ ਤਰ੍ਹਾਂ ਸੱਪ ਫਨ ਚੱਕ ਕੇ ਪੂਰਾ ਆਪਣੇ ਜੋਸ਼ ਵਿੱਚ ਖੜਾ ਹੁੰਦਾ ਹੈ, ਇਸੇ ਤਰ੍ਹਾਂ ਜਦੋਂ ਸਾਡਾ ਮਨ ਸਿਮਰਨ ਕਰਕੇ ਇਕਾਗਰ ਹੁੰਦਾ ਹੈ, ਉਦੋਂ ਸਾਡਾ ਮਨ ਇਹ ਭਰਮ ਦੇ ਪਰਦਿਆਂ ਚੋਂ, ਭਰਮ ਦੀ ਮਾਇਆ ਦੇ ਜਾਲ ਵਿੱਚੋਂ ਨਿਕਲ ਜਾਂਦਾ ਹੈ। ਹੁਣ ਸਾਡਾ ਮਨ ਤਾਂ ਡੋਲਦਾ ਹੈ ਕਿਉਂਕਿ ਆਪਾਂ ਭਰਮ ਦੇ ਵਿੱਚ ਸੁੱਤੇ ਹੋਣ ਕਰਕੇ, ਭਰਮ ਦੇ ਜਾਲ ਦੇ ਵਿੱਚ ਫਸੇ ਹੋਣ ਕਰਕੇ ਸਾਡਾ ਮਨ ਜਿਹੜਾ ਇਹ ਦੋ ਦਿਸ਼ਾ ਵੱਲ ਨੂੰ ਜਾ ਰਿਹਾ ਹੈ। ਕਦੀ ਤਾਂ ਸਿਮਰਨ ਕਰਕੇ ਉੱਚਾ ਉੱਠਦਾ ਹੈ, ਬਿਲਕੁਲ ਇੱਕਦਮ ਆਨੰਦ ਅਵਸਥਾ ਵਿੱਚ ਚਲੇ ਜਾਂਦਾ ਹੈ, ਨੌਵਾਂ ਦੁਆਰਿਆਂ ਤੋਂ ਪਾਰ ਹੋ ਜਾਂਦਾ ਹੈ। ਕਿ ਜਦੋਂ ਅਸੀਂ ਸਿਮਰਨ ਨੂੰ ਛੱਡਦੇ ਹਾਂ, ਉਦੋਂ ਹੀ ਮਨ ਜਿਹੜਾ ਇਹ ਥੱਲੇ ਆ ਜਾਂਦਾ ਹੈ ਤੇ ਫਿਰ ਸੰਸਾਰ ਦੇ ਵਿੱਚ ਵਿਚਰਨ ਲੱਗ ਪੈਂਦਾ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਹਰ ਇੱਕ ਸਵਾਸਾਂ ਨਾਲ ਕਰਨਾ ਹੈ, ਅੰਤਰਗਤ ਕਰਨਾ ਹੈ, ਮਹਿਸੂਸ ਕਰਨਾ ਹੈ। ਸਿਮਰਨ ਦਾ ਭਾਵ ਕੀ ਹੈ? ਮਹਿਸੂਸ ਕਰਨਾ ਹੈ।
ਅੰਦਰ ਵਾਹਿਗੁਰੂ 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 ਅੰਦਰ ਹੋਈ ਚੱਲੇ। ਤੇ ਜਦੋਂ ਅਸੀਂ ਇਸ ਤਰ੍ਹਾਂ ਸਿਮਰਨ ਅੰਦਰ ਕਰਾਂਗੇ, ਤੁਹਾਨੂੰ ਰੱਬੀ ਝਲਕਾਰੇ ਆਪ ਤੁਹਾਨੂੰ ਪ੍ਰਗਟ ਹੋਣਗੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਤੁਹਾਨੂੰ ਪਰਮਾਤਮਾ ਦੀਆਂ ਝਲਕਾਂ ਅੰਦਰੋਂ ਆਪ ਦਿਸਣਗੀਆਂ। ਕਿਉਂਕਿ ਜੇ ਅਸੀਂ ਕਿਸੇ ਕੋਲੋਂ ਸੁਣਦੇ ਹਾਂ,
ਮੈਕ ਸਹੀ ਨਹੀਂ ਹੈਗਾ।
ਵਾਹਿਗੁਰੂ, ਜੇ ਗੁਰਮੁਖ ਪਿਆਰਿਓ ਆਪਾਂ ਕਿਸੇ ਕੋਲੋਂ ਸੁਣਦੇ ਹਾਂ, ਹੁਣ ਆਹ ਕਥ ਦੀ ਵਿਚਾਰ ਕਰਦੇ ਹਾਂ, ਇਹਦਾ ਉਨਾ ਚਿਰ ਆਨੰਦ ਰਹਿੰਦਾ ਜਿੰਨਾ ਚਿਰ ਆਪਾਂ ਵਿਚਾਰ ਸੁਣ ਲੈਂਦੇ ਹਾਂ। ਬਾਅਦ ਵਿੱਚ ਫਿਰ ਸਾਡਾ ਮਨ ਜਿਹੜਾ ਆ ਉਸੇ ਦਿਸ਼ਾ ਨੂੰ ਫਿਰ ਚਲੇ ਜਾਂਦਾ। ਪੰਜ ਦੂਤ ਜਿਹੜੇ ਅੰਦਰ ਬੈਠੇ ਨੇ, ਇਹ ਮਨ ਨੂੰ ਫਿਰ ਘੁਮਾ ਕੇ ਉਸੇ ਦਿਸ਼ਾ 'ਤੇ ਫਿਰ ਲੈ ਆਉਂਦੇ ਨੇ। ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਸਿਮਰਨ ਜਿਹੜਾ ਹੈ ਇਹ ਕਰੀ ਜਾਣਾ ਬਹਿੰਦੇ ਉੱਠਦਿਆਂ। ਫਿਰ ਦੂਸਰਾ, ਜਦੋਂ ਆਪਾਂ ਸਿਮਰਨ ਕਰਕੇ ਕਈ ਵੇਲੇ ਮਨ ਅੱਕ ਵੀ ਜਾਂਦਾ ਲਗਾਤਾਰ ਸਿਮਰਨ ਕਰਨ ਦੇ ਨਾਲ, ਫਿਰ ਆਪਾਂ ਉਦੋਂ ਗੁਰਬਾਣੀ ਗੁਰੂ ਨੂੰ ਪੜ੍ਹਨਾ ਹੈ। ਇਕੱਲੀ ਗੁਰਬਾਣੀ ਪੜ੍ਹਨੀ ਨਹੀਂ, ਕਿਉਂਕਿ ਅੱਜ ਕੱਲ੍ਹ ਸਾਨੂੰ ਬਹੁਤ ਸਾਰੇ ਜੀਵ ਕਹਿੰਦੇ ਆ ਗੁਰਬਾਣੀ ਪੜ੍ਹੋ, ਗੁਰਬਾਣੀ ਪੜ੍ਹੋ। ਮਹਾਰਾਜ ਸਮਝਾਉਂਦੇ, ਕਹਿੰਦੇ ਪਾਠ ਪੜ੍ਹੇ ਨਾ ਬੁੱਝੀ ਭੇਖੀ ਭਰਮ ਭੁਲਾਏ। ਜੇ ਤੁਸੀਂ ਗੁਰਬਾਣੀ ਨੂੰ ਪੜ੍ਹ ਕੇ ਗੁਰਬਾਣੀ ਨੂੰ ਬੁੱਝਿਆ ਨਹੀਂ, ਜੋ ਗੁਰਬਾਣੀ ਕਹਿੰਦੀ ਹੈ ਉਹਨੂੰ ਅਸੀਂ ਮੰਨਿਆ ਨਹੀਂ, ਤੇ ਕਿੱਦਾਂ ਸਾਡੇ ਭਰਮ ਦੇ ਜਾਲ ਕੱਟਣਗੇ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੁਖਮਨੀ ਸਾਹਿਬ ਦੀ ਬਾਣੀ ਜਾਂ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾਰ-ਵਾਰ ਸਾਨੂੰ ਨਾਮ ਸਿਮਰਨ ਦੀ ਹੀ ਵਿਚਾਰ ਵਾਰ-ਵਾਰ ਸਾਨੂੰ ਦੁਹਰਾਉਂਦੇ ਨੇ ਵੀ ਤੁਹਾਡਾ ਜਿਹੜਾ ਜੀਵਨ ਦਾ ਆਧਾਰ ਹੈ ਇਹ ਸਿਮਰਨ ਦੇ ਨਾਲ ਹੀ ਹੋਣਾ ਹੈ। ਇਸ ਕਰਕੇ ਸਿਮਰਨ ਦੇ ਵਿੱਚ ਚਾਹੇ ਕੋਈ ਪੜ੍ਹਿਆ ਹੋਵੇ, ਚਾਹੇ ਕੋਈ ਅਨਪੜ੍ਹ ਹੋਵੇ, ਕੋਈ ਵੀ ਜੀਵ ਜਿਹੜਾ ਸਿਮਰਨ ਕਰੇਗਾ ਉਹ ਮਾਲਕ ਦੇ ਨਾਲ ਮਿਲ ਜਾਏਗਾ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਜੋ ਪ੍ਰਾਨੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਉਸ ਗਤ, ਉਸ ਅਵਸਥਾ ਵਿੱਚ ਪਹੁੰਚ ਜਾਏਗਾ, ਜਿੱਥੋਂ ਇਹ ਆਇਆ ਉੱਥੇ ਚਲੇ ਜਾਏਗਾ। ਇਸ ਕਰਕੇ ਪਿਆਰਿਓ ਸਿਮਰਨ ਕਰਨਾ ਹੈ। ਤੇ ਸਿਮਰਨ ਕਰਦਿਆਂ ਜੇ ਕੋਈ ਸਾਨੂੰ ਸੰਸਾਰ ਦੇ ਦੁੱਖ ਆਉਂਦੇ ਨੇ, ਕਿਉਂਕਿ ਮਾਇਆ ਨੇ ਤਾਂ ਅੱਗੇ ਆਉਣਾ ਹੀ ਆਉਣਾ। ਇਹ ਨਾ ਸੋਚਿਓ ਵੀ ਤੁਸੀਂ ਗੁਰੂ ਘਰ ਆਏ, ਤੁਸੀਂ ਬਾਣੀ ਪੜ੍ਹੀ, ਤੁਸੀਂ ਸਿਮਰਨ ਕੀਤਾ, ਤੁਹਾਨੂੰ ਸੁੱਖ ਮਿਲੇਗਾ। ਇਹ ਪਹਿਲਾ ਆਪਸ਼ਨ ਇਹੀ ਹੈ, ਕਿਉਂਕਿ ਬਹੁਤ ਸਾਰੇ ਜੀਵ ਕਹਿੰਦੇ ਨੇ ਕਿ ਅਸੀਂ ਬਾਣੀ ਵੀ ਪੜ੍ਹਦੇ ਹਾਂ ਤੇ ਅਸੀਂ ਸਿਮਰਨ ਵੀ ਕਰਦੇ ਹਾਂ, ਦੁੱਖ ਸਾਡੇ ਅੱਗੇ ਬਹੁਤ ਆਉਂਦੇ ਨੇ। ਇੱਥੋਂ ਇੱਕ ਚੀਜ਼ ਸਿੱਧ ਹੋ ਗਈ ਕਿ ਜਦੋਂ ਅਸੀਂ ਆਪਣੇ ਵਜੂਦ ਨਾਲ ਜੁੜਦੇ ਹਾਂ, ਮਨੁੱਖ ਦਾ ਵਜੂਦ ਕੀ ਹੈ? ਕਿ ਪਰਮੇਸ਼ਰ ਦਾ ਮਿਲਾਪ, ਬਾਣੀ ਸਿਮਰਨ, ਉਦੋਂ ਹੀ ਕਾਲ ਸਾਡੇ ਅੰਦਰ ਅਗਨ ਪੈਦਾ ਕਰਨੀ ਸ਼ੁਰੂ ਕਰ ਦਿੰਦਾ ਹੈ। ਉਦੋਂ ਹੀ ਕਾਲ ਸਾਨੂੰ ਅੰਦਰੋਂ ਐਸੇ ਵਿਚਾਰ ਫੁਰਨੇ ਦੇਣੇ ਸ਼ੁਰੂ ਕਰ ਦਿੰਦਾ ਹੈ ਕਿ ਇਹ ਸਿਮਰਨ ਨਾਲੋਂ, ਨਾਮ ਨਾਲੋਂ ਟੁੱਟ ਗਿਆ। ਆਪ ਜੀ ਨੇ ਦੇਖਿਆ ਵੀ ਹੋਣਾ, ਬਹੁਤ ਸਾਰੇ ਜੀਵ ਸਿਮਰਨ ਬਾਣੀ ਪੜ੍ਹਦੇ ਆ, ਪਰ ਜਦੋਂ ਦੁੱਖ ਆ ਜਾਂਦਾ ਹੈ ਉਦੋਂ ਟੁੱਟ ਜਾਂਦਾ ਹੈ।
ਉਦੋਂ ਆਪਾਂ ਇੱਕ ਚੀਜ਼ ਦੇਖਣੀ ਹੈ ਕਿ ਜਿਹੜੇ ਭਗਤ ਹੋਏ ਨੇ, ਜਿਨ੍ਹਾਂ ਨੇ ਬਾਣੀ ਦੇ ਵਿੱਚ ਜਿਹੜੇ ਭਗਤਾਂ ਦੀ ਬਾਣੀ ਦਰਜ ਹੈ, ਉਹਨਾਂ ਦੇ ਉੱਤੇ ਇਸ ਸੰਸਾਰ ਨੇ ਕਿੰਨੇ ਕੁ ਨਛੱਦਰ ਕੀਤੇ ਨੇ। ਜਦੋਂ ਕਬੀਰ ਸਾਹਿਬ ਜੀ ਨੂੰ ਦੇਖ ਲੈਂਦੇ ਹਾਂ, ਰਵਿਦਾਸ ਜੀ ਨੂੰ ਦੇਖ ਲੈਂਦੇ ਹਾਂ, ਫਰੀਦ ਸਾਹਿਬ ਜੀ ਨੂੰ ਦੇਖ ਲੈਂਦੇ ਹਾਂ, ਬਹੁਤ ਨਛੱਦਰ ਕੀਤੇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇਖਦੇ ਹਾਂ ਤੇ ਉਹਨਾਂ ਦੇ ਜੀਵਨ ਦੇ ਵਿੱਚੋਂ ਜੋ ਝਲਕਾਂ ਪੈਂਦੀਆਂ ਨੇ, ਉਹ ਇਹੀ ਪੈਂਦੀਆਂ ਕਿ ਇਸ ਸੰਸਾਰ ਦੇ ਵਿੱਚ ਉਹਨਾਂ ਨੇ ਸੁੱਖ ਦਾ ਕੋਈ ਸਮਾਂ ਨਹੀਂ ਦੇਖਿਆ। ਜੰਗਲਾਂ ਰੱਕੜਾਂ ਦੇ ਵਿੱਚ ਉਹਨਾਂ ਨੇ ਆਪਣਾ ਸਮਾਂ ਬਤੀਤ ਕੀਤਾ, ਕਿਉਂਕਿ ਮੌਕੇ ਦੇ ਹਾਲਾਤ ਹੋਣ ਕਰਕੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖੋ ਕਿੰਨੀ ਬਾਬਾ ਬਕਾਲਾ ਸਾਹਿਬ ਬੰਦਗੀ ਕੀਤੀ ਤੇ ਇਸ ਸੰਸਾਰ ਨੇ ਦੇਖੋ ਅੰਤਮ ਸਮੇਂ ਸੀਸ ਭੇਟ ਕਰਨਾ ਪਿਆ। ਤੁਸੀਂ ਕਿੱਥੋਂ ਸੁੱਖ ਲੱਭਦੇ ਹੋ? ਇਸੇ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਤੁਸੀਂ ਜਦੋਂ ਜੀਵਨ ਦੀ ਇਤਿਹਾਸ ਪੜ੍ਹਦੇ ਹੋ ਤੇ ਇਸ ਸੰਸਾਰ ਨੇ ਤੱਤੀ ਤਵੀ ਤੇ ਚੜ੍ਹਾਇਆ। ਸੰਸਾਰ ਦੀ ਗੱਲ ਕੀਤੀ ਹੈ, ਸਿੱਖ ਦੀ ਗੱਲ ਨਹੀਂ। ਸਿੱਖ ਦਾ ਮਤਲਬ ਕੀ ਹੈ? ਜਿਹੜਾ ਸਿੱਖਦਾ ਪਿਆ ਹੈ। ਇਸੇ ਕਰਕੇ ਇਸ ਸੰਸਾਰ ਦੇ ਵਿੱਚੋਂ ਤੁਸੀਂ ਚਾਹੇ ਜਿੰਨੀ ਮਰਜ਼ੀ ਤੁਸੀਂ ਖੁਸ਼ੀਆਂ ਪ੍ਰਾਪਤ ਕਰ ਲਵੋ, ਚਾਹੇ ਤੁਸੀਂ ਜਿੰਨਾ ਮਰਜ਼ੀ ਇਸ ਸੰਸਾਰ ਦਾ ਧਨ ਦੌਲਤ ਇਕੱਠਾ ਕਰ ਲਓ, ਜਿੰਨਾ ਚਿਰ ਤੁਹਾਡੇ ਜੇਬ ਵਿੱਚ ਪੈਸੇ ਹੈ, ਤੁਹਾਡਾ ਪਰਿਵਾਰ ਵੀ ਉਨਾ ਹੀ ਚਿਰ ਹੈ। ਜਦੋਂ ਤੁਹਾਡੀ ਜੇਬ ਵਿੱਚੋਂ ਪੈਸੇ ਨਾ ਹੋਏ, ਉਹਨਾਂ ਨੂੰ ਹੀ ਅੰਦਰੋਂ ਪੰਜਾਂ ਨੇ ਭੜਕਾ ਦੇਣਾ ਹੈ, ਤੁਹਾਡੇ ਵਿਰੁੱਧ ਹੋ ਜਾਂਦੇ ਨੇ। ਮਨੁੱਖ ਕੀ ਕਰਦਾ ਹੈ? ਸਾਰੀ ਜ਼ਿੰਦਗੀ ਆਪਣੇ ਪਰਿਵਾਰ ਵਾਸਤੇ ਕਮਾਈ ਕਰਦਾ ਹੈ ਤੇ ਪਰਿਵਾਰ ਨੂੰ ਹੀ ਪਾਲਦਾ, ਧਿਆਨ ਵੀ ਪਰਿਵਾਰ ਤੇ ਬੱਚਿਆਂ ਤੇ ਰੱਖਦਾ ਹੈ। ਪਰ ਅੰਤਮ ਸਮੇਂ ਜਦੋਂ ਨਿਖੇੜਾ ਹੁੰਦਾ ਹੈ ਤੇ ਉਦੋਂ ਪਤਾ ਲੱਗਦਾ ਹੈ ਵੀ ਮੈਂ ਜਿਨ੍ਹਾਂ ਨੂੰ ਪਾਲਦਾ ਸੀ, ਇਹ ਤਾਂ ਮੇਰੇ ਪਿਛਲੇ ਜਨਮ ਦੇ ਸੰਜੋਗੀ ਸੀ। ਜਿਹਨੂੰ ਮਹਾਰਾਜ ਸਮਝਾਉਂਦੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਇਸੇ ਕਰਕੇ ਪਿਆਰਿਓ, ਆਪਾਂ ਸਾਰੇ ਜਾਣਿਆਂ ਨੇ ਆਪਣਾ ਆਪਣਾ ਹਿਸਾਬ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਦੇਣਾ ਹੈ, ਕਿਉਂਕਿ ਕਿੱਥੇ ਕਿੰਨੇ ਸਵਾਸ ਖਰਚ ਕੀਤੇ ਨੇ, ਇਹ ਗਿਣਤੀ ਦੇ ਸਵਾਸ ਨੇ, ਇਹਦਾ ਹਿਸਾਬ ਹੋਣਾ ਹੈ ਤੇ ਉਦੋਂ ਸਾਨੂੰ ਕੋਈ ਛੁਡਾ ਨਹੀਂ ਸਕਦਾ। ਮੰਨ ਲਓ ਸਾਡੇ ਸਰੀਰ ਦੇ ਉੱਪਰ ਕੋਈ ਫੋੜਾ ਜਾਂ ਕੋਈ ਜ਼ਖਮ ਹੋ ਗਿਆ ਹੈ, ਸਾਡਾ ਪਰਿਵਾਰ ਸਾਨੂੰ ਡਾਕਟਰ ਦੇ ਲਿਜਾ ਸਕਦਾ ਹੈ, ਸਾਡਾ ਪਰਿਵਾਰ ਸਾਨੂੰ ਦਵਾਈ ਦਾਰੂ ਦੇ ਸਕਦਾ ਹੈ, ਰੋਟੀ ਭੋਜਨ ਪਕਾ ਕੇ ਦੇ ਸਕਦਾ ਹੈ, ਪਰ ਜੋ ਉਸ ਜ਼ਖਮ ਦੀ ਜਿਹੜੀ ਪੀੜ ਹੁੰਦੀ ਹੈ, ਉਹ ਆਪਾਂ ਨੂੰ ਆਪ ਝੱਲਣੀ ਪੈਂਦੀ ਹੈ। ਇਸੇ ਕਰਕੇ ਆਪਾਂ ਨੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਜਿਹੜਾ ਸਾਡਾ ਅੰਤਮ ਸਮਾਂ ਆਉਣਾ, ਉਦੋਂ ਅਸੀਂ ਬਾਜੀ ਨਾ ਹਾਰ ਕੇ ਜਾਈਏ, ਕਿਉਂਕਿ ਨਾ ਆਪਾਂ ਕਿਸੇ ਦੇ ਨਾਲ ਇਸ ਸੰਸਾਰ 'ਚ ਆਏ ਹਾਂ ਤੇ ਨਾ ਹੀ ਆਪਾਂ ਇੱਥੋਂ ਕਿਸੇ ਦੇ ਨਾਲ ਜਾਣਾ। ਇਹ ਸਭ ਝੂਠ ਹੈ, ਝੂਠੀਆਂ ਹੀ ਦੋਸਤੀਆਂ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਜਿੰਨਾ ਚਿਰ ਤੁਸੀਂ ਕਿਸੇ ਨੂੰ ਮਾਇਆ ਦਿਓਗੇ, ਓਨਾ ਚਿਰ ਤੁਹਾਡਾ ਅਗਲਾ ਬਹੁਤ ਆਦਰ ਮਾਣ ਕਰੇਗਾ। ਜਿੱਦਣ ਤੁਸੀਂ ਮਾਇਆ ਤੋਂ ਪਿੱਛੇ ਹਟ ਗਏ, ਉੱਦਣ ਹੀ ਅਗਲਾ ਤੁਹਾਡੇ ਵਿਰੁੱਧ ਹੋ ਜਾਏਗਾ। ਇਸੇ ਕਰਕੇ ਜਿਹੜਾ ਪਰਮਾਤਮਾ ਸਾਨੂੰ ਇਸ ਸੰਸਾਰ ਵਿੱਚ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ, ਜਿਹਨੇ ਸਾਡਾ ਅੰਤਮ ਸਮੇਂ ਵੀ ਸਾਡੇ ਨਾਲ ਹੋਣਾ ਹੈ। ਜਿਹਨੂੰ ਗੁਰਬਾਣੀ ਗੁਰੂ ਵਿੱਚ ਮਹਾਰਾਜ ਸਮਝਾਉਂਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉਹ ਤੇਰੇ ਜਾਣ ਤੋਂ ਬਾਅਦ ਵੀ, ਇਹ ਸਰੀਰ ਛੱਡਣ ਤੋਂ ਬਾਅਦ ਵੀ ਉਹ ਪਰਮਾਤਮਾ ਤੇਰੇ ਨਾਲ ਹੈ, ਤੂੰ ਉਸ ਦਾ ਫਿਕਰ ਨਹੀਂ ਕਰਦਾ, ਉਸ ਨੂੰ ਦੂਰ ਜਾਣਦਾ ਹੈ। ਇਸੇ ਕਰਕੇ ਜਿਹੜੇ ਤੇਰੇ ਸੰਗੀ ਸੰਜੋਗੀ ਦੋਸਤ ਮਿੱਤਰ, ਉਹਨਾਂ ਨੂੰ ਤੂੰ ਲਾਗੇ ਜਾਣਦਾ ਹੈ। ਇਸੇ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਨੇ, ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਇਹ ਦੂਰ ਜਾਣਦਾ ਹੈ। ਤੇ ਪਰਮੇਸ਼ਰ ਦੇ ਨਾਲ ਪ੍ਰੀਤ ਪਾਉਣ ਦਾ ਇੱਕੋ ਹੀ ਇੱਕ ਸਾਡਾ ਜਿਹੜਾ ਮੂਲ ਹੈ, ਉਹ ਹੈ ਵਾਹਿਗੁਰੂ ਮੰਤਰ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੇ ਸਾਨੂੰ ਵਾਹਿਗੁਰੂ ਮੰਤਰ ਦੀ ਦਾਤ ਦਿੱਤੀ ਹੈ। ਪੰਜਾਂ ਪਿਆਰਿਆਂ ਦੇ ਕੋਲ ਅਸੀਂ ਜਾਂਦੇ ਹਾਂ, ਵਾਹਿਗੁਰੂ ਮੰਤਰ ਜਪਦੇ ਹਾਂ। ਜਿਹੜੇ ਜੀਵ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਨੇ, ਉਹ ਇਸ ਸੰਸਾਰ ਦੇ ਵਿੱਚ ਵੀ ਸੁਖੀ ਹੋ ਜਾਂਦੇ ਨੇ ਅੰਦਰੋਂ, ਬਾਹਰੋਂ ਨਹੀਂ, ਅੰਦਰੋਂ, ਕਿਉਂਕਿ ਉਹਨਾਂ ਦੇ ਜਿਹੜੇ ਕਾਰਜ ਹੈ ਉਹ ਪਰਮਾਤਮਾ ਆਪ ਕਰਦਾ ਹੈ। ਤੇ ਜਦੋਂ ਇਸ ਸੰਸਾਰ ਦੇ ਵਿੱਚੋਂ ਜਾਂਦੇ ਨੇ ਤੇ ਉਦੋਂ ਵੀ ਸੁਖੀ ਹੋ ਜਾਂਦੇ ਨੇ। ਇਸ ਕਰਕੇ ਦੋਨਾਂ ਦੇਸ਼ਾਂ ਦੀ, ਲੋਕ ਅਤੇ ਪਰਲੋਕ ਦੀ, ਉਹਨਾਂ ਦੀ ਸੋਭਾ ਹੁੰਦੀ ਹੈ, ਖੰਡਾਂ ਬ੍ਰਹਿਮੰਡਾਂ ਦੇ ਵਿੱਚ ਸੋਭਾ ਹੁੰਦੀ ਹੈ। ਇਸ ਕਰਕੇ ਇੰਨੀਆਂ ਵਡਿਆਈਆਂ ਮਹਾਰਾਜ ਨੇ ਨਾਮ ਦੇ ਵਿੱਚ ਸਾਨੂੰ ਦੱਸੀਆਂ ਹੈ। ਮਹਾਰਾਜ ਸਮਝਾਉਂਦੇ, ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਜੋ ਬਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿੱਤ ਲਾਈਐ। ਜੇ ਹੁਣ ਅਸੀਂ ਨਾਮ ਦੇ ਨਾਲ ਚਿੱਤ ਲਾਵਾਂਗੇ, ਜੇ ਅਸੀਂ ਗੁਰੂ ਘਰ ਆਏ, ਮੱਥਾ ਟੇਕਿਆ, ਇੱਥੇ ਬਾਣੀ ਸੁਣੀ, ਇੱਥੇ ਆਉਣ ਦਾ ਮੇਨ ਵਜੂਦ ਕੀ ਹੈ? ਇੱਥੇ ਆਉਣ ਦਾ ਇਹ ਹੈ ਕਿ ਗੁਰੂ ਦੀ ਮੱਤ ਲੈਣੀ ਹੈ ਤੇ ਆਪਣੀ ਮੱਤ ਜਿਹੜੀ ਹੈ ਉਹ ਗੁਰੂ ਨੂੰ ਦੇ ਦੇਣੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਗੁਰ ਕੀ ਮੱਤ ਤੂੰ ਲੇ ਇਆਨੇ, ਭਗਤ ਬਿਨਾ ਬਹੁਤ ਡੁੱਬੇ ਸਿਆਣੇ। ਭਗਤਾਂ ਤੋਂ ਬਿਨਾਂ ਜਿੰਨੇ ਵੀ ਸਿਆਣੇ ਸੀ ਉਹ ਸਾਰੇ ਡੁੱਬ ਗਏ, ਕਿਉਂਕਿ ਸੰਸਾਰ ਸਾਰਾ ਸਿਆਣਾ ਆ। ਤੁਸੀਂ ਕਿਸੇ ਦੇ ਮੂਹਰੇ ਕੋਈ ਵੀ ਗੱਲ ਕਰੋਗੇ, ਉਹ ਤੁਹਾਨੂੰ ਸਿਆਣਪਾ ਦੀ ਗੱਲ ਦੱਸੇਗਾ। ਜਿਹਨੂੰ ਮਹਾਰਾਜ ਸਮਝਾਉਂਦੇ, ਕਹੋ ਨਾਨਕ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ। ਸਾਰੇ ਸਿਆਣੇ ਹੈ, ਪਰ ਅਸਲ ਸਿਆਣਪਾ ਸਾਡੇ ਅੰਦਰੋਂ ਪ੍ਰਗਟ ਹੁੰਦੀ ਹੈ ਜਦੋਂ ਅਸੀਂ ਨਾਮ ਸਿਮਰਨ ਦੇ ਨਾਲ ਜੁੜਦੇ ਹਾਂ ਤੇ ਪਰਮਾਤਮਾ ਨੂੰ ਆਰਾਧਦੇ ਹਾਂ। ਇਸੇ ਕਰਕੇ ਪਰਮਾਤਮਾ ਨੇ ਮਿਲਣਾ ਸਾਡੇ ਅੰਦਰੋਂ, ਬਾਹਰੋਂ ਨਹੀਂ ਕਿਤੇ ਪਰਮੇਸ਼ਰ ਨੇ ਮਿਲਣਾ, ਸਾਡੇ ਅੰਦਰ ਹੀ ਪਰਮਾਤਮਾ ਹੈ। ਤੇ ਹੁਣ ਅੰਦਰ ਜਾਣ ਵਾਸਤੇ ਸਾਨੂੰ ਸ਼ਬਦ ਦਾ ਆਸਰਾ ਲੈਣਾ ਪੈਣਾ ਹੈ, ਤੇ ਜਿੰਨਾ ਚਿਰ ਅਸੀਂ ਸ਼ਬਦ ਦਾ ਆਸਰਾ ਨਹੀਂ ਲੈਂਦੇ, ਓਨਾ ਚਿਰ ਅਸੀਂ ਮਾਲਕ ਦੇ ਸਨਮੁਖ ਨਹੀਂ ਹੋ ਸਕਦੇ। ਆਓ ਫਿਰ ਹੁਣ ਆਪਾਂ ਸਾਰੇ ਜਾਣੇ ਨੇਤਰ ਬੰਦ ਕਰਕੇ ਤੇ ਉਸੇ ਹੀ ਸ਼ਬਦ ਦਾ ਆਸਰਾ ਲਈਏ। ਸਾਰੇ ਗੁਰਮੁਖ ਪਿਆਰੇ, ਸਾਰਿਆਂ ਨੇ ਬੋਲਣਾ, ਸਾਰਿਆਂ ਨੇ ਨੇਤਰ ਬੰਦ ਰੱਖਣੇ ਆ। ਇਸ ਤਰ੍ਹਾਂ ਆਪਣੀ ਆਵਾਜ਼ ਦੇ ਵਿੱਚੋਂ ਇਹ ਧੁਨੀ ਨੂੰ ਅਲਾਪ ਕਰਨਾ ਕਿ ਪਰਮਾਤਮਾ ਮੇਰੇ ਨਾਲ ਸਦਾ ਅੰਗ ਸੰਗ ਸੁਣ ਰਿਹਾ ਹੈ। ਜਦੋਂ ਵੀ ਆਪਾਂ ਜਾਪ ਕਰਦੇ ਹਾਂ, ਕਿਤੇ ਵੀ ਸੰਸਾਰ 'ਚ ਵਿਚਰਦੇ ਹਾਂ, ਪਰਮਾਤਮਾ ਨੂੰ ਅੰਗ ਸੰਗ ਸਮਝ ਕੇ ਵਿਚਰਨਾ ਹੈ। ਕਦੇ ਵੀ ਨਹੀਂ ਇਹ ਸੋਚਣਾ ਕਿ ਪਰਮਾਤਮਾ ਮੇਰੇ ਅੰਗ ਸੰਗ ਨਹੀਂ, ਪਰ ਸਾਡੀਆਂ ਹੀ ਅੱਖਾਂ ਅੰਨ੍ਹੀਆਂ ਹੋ ਚੁੱਕੀਆਂ ਕਿ ਜੋ ਉਹ ਪਰਮਾਤਮਾ ਨੂੰ ਦੇਖਦੀਆਂ ਨਹੀਂ। ਮਹਾਰਾਜ ਸਮਝਾਉਂਦੇ, ਸਦਾ ਅੰਗ ਸੰਗੇ ਭੰਗਨ ਬਬੂਤੇ, ਸਦਾ ਅੰਗ ਸੰਗ ਹੈ ਸਾਡੇ ਉਹ। ਸਾਰੇ ਗੁਰਮੁਖ ਪਿਆਰੇ ਨੇਤਰ ਬੰਦ ਕਰਕੇ ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।